ਆ ਜਾ ਥੱਲੇ, ਆ ਜਾ, ਆ ਜਾ। ਹਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਵੀਡੀਓ ਦੇ ਵਿੱਚ। ਹੋਰ ਸੁਣਾਓ, ਕੀ ਹਾਲ ਚਾਲ ਹੈ ਸਾਰਿਆਂ ਦੇ? ਅਸੀਂ ਵਧੀਆ, ਉਮੀਦ ਕਰਦੇ ਹਾਂ ਤੁਸੀਂ ਵੀ ਆਪਣੇ ਘਰ 'ਚ ਠੀਕ ਠਾਕ ਹੋਵੋਗੇ। ਪਰਮਾਤਮਾ ਦੀ ਕਿਰਪਾ ਹੋਣੀ ਚਾਹੀਦੀ ਹੈ। ਹੋਰ ਕੀ ਬਣਦਾ? 5 ਵੱਜ ਚੱਲੇ ਆ। ਅੱਜ ਤੇ ਸਵੇਰ ਦਾ ਵੀਡੀਓ ਬਣੀ ਨਹੀਂ ਆ ਮੇਰੇ ਕੋਲੋਂ। ਅੱਜ ਕੂਕਾ ਠੀਕ ਨਹੀਂ ਸੀ, ਬਸ ਉਹਨੂੰ ਹੀ ਲੈ ਕੇ ਗਏ ਹਾਂ। ਉਹ ਹੈਗੀ ਛੋਟੀ ਹੈ ਨਾ ਸਭ ਤੋਂ, ਤੇ ਵੱਧ ਘੱਟ ਖਾਧਾ ਪੀਤਾ ਜਾਂਦਾ ਵਾ। ਨਾਲੇ ਵੈਸੇ ਵੀ ਕੱਲ੍ਹ ਜੈਕਟ ਜੁਕਟ ਪਾ ਕੇ ਘੁੰਮਣ ਡਈ ਸੀ, ਤੁਸੀਂ ਵੇਖਿਆ ਹੀ ਕੱਲ੍ਹ ਦੀ ਵੈਸੇ ਗੁੱਸੇ ਸੀ। ਜੈਕਟ ਪਾ ਦਿੱਤੀ ਮੈਂ ਸ਼ਾਮ ਨੂੰ, ਬੜੀ ਸੋਹਣੀ ਲੱਗਣ ਡਈ ਸੀ। ਨਜ਼ਰ ਜਿਵੇਂ ਲੱਗ ਜਾਂਦੀ, ਨਜ਼ਰ ਹੀ ਲੱਗ ਜਾਂਦੀ ਆ, ਮਾਂ ਪਿਓ ਹੀ ਆ ਅਸੀਂ, ਮਾਂ ਪਿਓ ਦੀ ਲੱਗ ਜਾਂਦੀ ਆ। ਤੇ ਠੀਕ ਹੈ ਵੈਸੇ ਹੁਣ, ਦੋ ਖੁਰਾਕਾਂ ਉਹਨੂੰ ਦੇ ਦਿੱਤੀਆਂ, ਠੀਕ ਹੈ, ਦਹੀਂ ਦੁਹੀਂ ਖਾਧਾ। ਹੋਰ ਸੁਣਾਓ ਤੁਸੀਂ? ਚਾਹ ਮੈਂ ਰੱਖੀ ਹੋਈ ਹੈ ਰਸੋਈ 'ਚ। ਚਲੋ ਅੱਜ ਚਾਹ ਕਰਦੇ, ਬਣਾਉਂਦੇ ਹਾਂ ਤੇ ਪੀਂਦੇ ਹਾਂ। ਥੋੜ੍ਹੀ ਜਿਹੀ ਰਿੱਝ ਲੈਣ ਦੇ, ਮੈਂ ਤਾਂ ਰੱਖੀ।
ਰਿੱਝ ਗਈ ਬਿਲਕੁਲ।
ਪਾਇਆ ਮਿੱਠਾ?
ਮੈਂ ਤਾਂ ਆਪਣਾ ਵੀ ਪਾਇਆ।
ਚਲ।
ਤੁਹਾਡਾ ਪਾਉਣਾ?
ਪਾਉਣੀ ਮੈਂ, ਗੁੜ ਪਾਉਣੀ। ਚਲੋ ਜੀ, ਚਾਹ ਹੋ ਗਈ ਹੈ ਰੈਡੀ। ਗੁੜ ਪਾਉਣੀ ਹੈ ਚਾਹ ਦੇ ਵਿੱਚ। ਜਲਦੀ ਹੁਣ ਅੱਜ ਕੱਲ੍ਹ ਨਾ ਦਿਨਾਂ ਦਾ ਬੜਾ ਫਰਕ ਪੈ ਗਿਆ ਵਾ, ਛੇਤੀ ਦਿਨ 'ਚ। ਓਏ, ਸਿਰ ਮਾਰਿਆ ਇਹਨੇ ਆਪਣਾ ਬੂਹੇ ਦੇ ਵਿੱਚ ਠਾਹ ਕਰਕੇ। ਦਰਵਾਜ਼ਾ ਬੰਦ ਸੀ, ਇਹਨੇ ਵੇਖਿਆ ਨਹੀਂ, ਠਾਹ ਕਰਕੇ ਮਾਰੇ। ਦਿਨ ਜਲਦੀ ਛਿਪਣ ਲੱਗ ਪੈਂਦੇ। ਚਲੋ ਜੀ, ਆਪਾਂ ਪਾ ਲਈ ਆਪਣੇ ਸਟੀਲ ਦੇ ਗਲਾਸ 'ਚ ਚਾਹ। ਮੈਨੂੰ ਸਟੀਲ ਦੇ ਗਲਾਸ 'ਚ ਹੀ ਜ਼ਿਆਦਾ ਪੀਣੀ ਚਾਹ ਵਧੀਆ ਲੱਗਦੀ ਹੈ, ਕੱਪ ਕੁੱਪ 'ਚ ਨਹੀਂ ਵਧੀਆ ਲੱਗਦੀ। ਆਪਾਂ ਹੈਗੇ ਸਿੱਧੇ ਸਾਦੇ ਬੰਦੇ, ਗਲਾਸਾਂ 'ਚ ਚਾਹ ਪੀਣ ਵਾਲੇ, ਕੜੀ ਵਾਲਾ ਗਲਾਸ।
ਹੁਣ ਤੇ ਘੱਟ ਪੀਦੀ ਆ। ਕਈ ਵਾਰ ਦਿਨ ਯਾਦ ਆ ਜਾਂਦੇ ਆ ਜਦੋਂ ਛੋਟੇ ਹੁੰਦੇ ਸੀ, ਕੜੀ ਵਾਲੇ ਗਲਾਸ, ਭੈਣ ਭਰਾਵਾਂ ਨੇ ਆਪਸ 'ਚ ਲੜਨਾ, ਲੜਦੇ ਹੁੰਦੇ ਸੀ ਨਾ ਕਿ ਉਹਨੂੰ ਘੱਟ ਪਾਈ ਆ, ਮੈਨੂੰ ਜ਼ਿਆਦਾ ਪਾਈ ਆ, ਮੇਰੇ ਗਲਾਸ 'ਚ ਥੋੜ੍ਹੀ ਆ। ਬਸ ਰੁੱਸ ਜਾਣਾ, ਉੱਥੇ ਹੀ ਲੜ ਲੁੜ ਕੇ ਉੱਥੇ ਹੀ ਚਾਹ ਚੂਹ ਖਿਲਾਰ ਲੈਣੀ, ਹੈ ਨਾ। ਦਿਨ ਚੰਗੇ ਹੁੰਦੇ ਸੀ। ਹੁਣ ਤੇ ਜ਼ਿਆਦਾ ਮੋਬਾਇਲ ਨੇ ਪਿਆਰ ਖਤਮ ਕਰ ਦਿੱਤਾ। ਇਕੱਠੇ ਬਹਿ ਕੇ ਚੁੱਲ੍ਹੇ ਦੇ ਲਾਗੇ ਰੋਟੀ ਖਾਣੀ, ਉੱਥੇ ਮਾਵਾਂ ਨੇ ਬਣਾਉਣੀ। ਦਿਨ ਯਾਦ ਆਉਂਦੇ ਉਹ ਵਾਲੇ। ਚਲੋ, ਚੱਲਣਾ ਚਾਹੀਦਾ ਸਮੇਂ ਦੇ ਨਾਲ ਵੈਸੇ ਉਸ ਤਰ੍ਹਾਂ, ਪਰ ਬਹੁਤ ਜ਼ਿਆਦਾ ਫੋਨਾਂ ਦਾ ਗਦਰ ਪੈ ਗਿਆ। ਇਸਤੇਮਾਲ ਕਰ ਲਓ ਤੇ ਚੰਗੀ ਚੀਜ਼ ਵੀ ਆ, ਹੈ ਨਾ, ਚੰਗੇ ਕੰਮ ਵੀ ਆਪਾਂ ਉਹਦੇ ਤੋਂ ਕਰ ਸਕਦੇ ਹਾਂ। ਕਈ ਬੱਚੇ ਸਟੱਡੀ ਕਰਦੇ ਉਹਦੇ ਤੋਂ, ਨਹੀਂ ਕਿਤਾਬਾਂ ਲੈਂਦੇ। ਚਲੋ ਠੀਕ ਹੈ ਜੀ, ਚਾਹ ਪੀਂਦੇ ਹਾਂ, ਫਿਰ ਵੇਖਦੇ ਹਾਂ। ਅੱਜ ਮੈਂ ਦੁਪਹਿਰੇ ਬਣਾਈ ਸੀ ਆਲੂ ਗਾਜਰਾਂ ਮਟਰ ਦੀ ਸਬਜ਼ੀ। ਅੱਜ ਵੈਸੇ ਇੰਨਾ ਜ਼ਿਆਦਾ ਕੋਈ ਵਲੌਗ ਬਣਨਾ ਨਹੀਂ ਹੈ, ਤੇ ਚਲੋ ਆਪਣੀ ਭੈਣ ਨੂੰ ਤੁਸੀਂ ਇੰਨਾ ਕੁ ਖਿਮਾ ਕਰ ਦਿਓ। ਬਸ ਮੈਂ ਕਿਹਾ ਚਲੋ ਤੁਹਾਡੇ ਟੱਚ 'ਚ ਰਹੀਏ ਨਾ, ਵਧੀਆ ਰਹਿੰਦਾ ਵਾ। ਨਹੀਂ ਤੇ ਕਮੈਂਟ ਦੇ ਵਿੱਚ ਪੁੱਛ ਲੈਂਦੇ ਹੁੰਦੇ, ਅੱਜ ਭੈਣ ਜੀ ਵਲੌਗ ਨਹੀਂ ਪਾਇਆ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਿਰ ਮਿਲਾਂਗੇ ਕੋਈ ਵਧੀਆ ਜਿਹਾ ਵਲੌਗ ਲੈ ਕੇ। ਠੀਕ ਹੈ, thank you ਜੀ, ਬਾਏ।